ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel only truth news zero two eight Sach di Awaz, Facebook Hakam S Paura. ਸੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਆਪਾਂ ਇਸ ਇਸ ਟਾਈਮ ਜਦੋਂ ਖ- ਖੜੇ ਹਾਂ, ਜਦੋਂ ਆਪਾਂ ਇਹ ਜਿਹੜਾ ਲੋਕੇਸ਼ਨ ਹੈ ਭਾਰਤ ਮਾਲ਼ਾ ਪ੍ਰੋਜੈਕਟ, ਜਿਹੜਾ ਚੰ- ਆਪਣੇ ਦਿੱਲੀ ਤੋਂ, ਮਾਫ ਕਰਨਾ, ਦਿੱਲੀ ਤੋਂ ਕਟੜੇ ਤੱਕ ਜਾ ਰਿਹਾ ਹੈ, ਇੱਕ ਬਹੁਤ ਵੱਡਾ ਮਤਲਬ ਮਾਰੂ ਹਥਿਆਰ ਦੇ ਤੌਰ ਤੇ ਜੋ ਪੰਜਾਬ ਦੇ ਲੋਕ ਹੈ ਜਾਂ ਹਰਿਆਣਾ ਲਾ ਲਓ, ਜੋ ਵੀ ਅੱਗੇ ਪਿੱਛੇ ਦਾ ਏਰੀਆ, ਇੱਕ ਮਾਰੂ ਹਥਿਆਰ ਦੇ ਤੌਰ ਤੇ ਸਾਡੇ ਖਿਲਾਫ ਵਰਤਿਆ ਜਾ ਰਿਹਾ। ਸੋ ਅਸੀਂ ਝਨੇੜੀ ਪਿੰਡ ਦੇ ਵਿੱਚ ਖੜੇ ਹਾਂ। ਆਪਾਂ ਪਿੱਛੇ ਦੇਖ ਰਹੇ ਹਾਂ ਇੱਕ ਜ਼ਮੀਨ ਹੈ ਜਿਹਦੇ ਵਿੱਚ ਆਪਾਂ ਕਹ ਲਓ ਵੀ ਖੇਤੀ ਖੜੀ ਹੈ, ਸਰੋਂ ਦੀ ਫਸਲ ਖੜੀ ਹੈ। ਇਹਦਾ ਮਾਮਲਾ ਹੈ, ਸੋ ਤਕਰੀਬਨ ਪਿਛਲੇ ਤਿੰਨ ਦਿਨਾਂ ਤੋਂ ਲਟਕ ਰਿਹਾ। ਆਪਾਂ ਸਾਡੇ ਨਾਲ ਨੇ ਬਹੁਜਨ ਆਪਣੇ, ਮਾਫ ਕਰਨਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮੀਤ ਪ੍ਰਧਾਨ ਸ੍ਰੀ ਹਰਜੀਤ ਸਿੰਘ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚਲੋ ਫਿਰ ਚੱਲਦੇ ਹਾਂ ਪ੍ਰਧਾਨ ਜੀ ਕੋਲ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ, ਦੱਸੋਗੇ ਸਰ ਪੂਰਾ ਮੈਟਰ ਕੀ ਹੈ?
ਇਹ ਮੈਟਰ ਜਿਹੜਾ ਭਾਰਤਮਾਲਾ ਰੋਡ ਨਿਕਲਿਆ ਹੈਗਾ, ਉਸ ਰੋਡ ਦੇ ਵਿੱਚ ਇੱਥੇ ਬਲਵਿੰਦਰ ਸਿੰਘ ਵਗੈਰਾ ਇਹ ਸੱਤ ਕਿਸਾਨਾਂ ਦੀ ਜ਼ਮੀਨ ਹੈਗੀ ਆਈ ਹੈਗੀ, ਬਵੰਜਾ ਵਿੱਘੇ ਲਗਭਗ ਇਹਨਾਂ ਦੀ ਜ਼ਮੀਨ ਆਈ ਹੈ ਜਿਨ੍ਹਾਂ ਦੇ ਇਹਨਾਂ ਨੂੰ ਬਾਕੀ ਜ਼ਮੀਨ ਦੇ ਪੈਸੇ ਪੈ ਗਏ।
ਜੀ ਜੀ।
ਆ ਜਿਹੜਾ ਪਿੱਛੇ ਸਰੋਂ ਖੜੀ ਹੈ, ਇਹ ਚਾਰ ਵਿੱਘੇ ਜ਼ਮੀਨ ਦੇ ਇਹਨਾਂ ਨੂੰ ਪੈਸੇ ਨਹੀਂ ਪਾਏ ਹੈਗੇ ਤੇ ਨਾ ਹੀ ਜਿਹੜਾ ਇੱਧਰਲੇ ਪਾਸੇ ਖੇਤ ਰਹਿ ਗਿਆ ਉਹਨੂੰ ਕੋਈ ਰਸਤਾ ਲਾ ਕੇ ਦਿੱਤਾ ਹੈਗਾ।
ਜੀ।
ਤੇ ਇੱਕ ਤੇਰਾਂ ਬਿਸਵੇ ਥਾਂ ਉਹ ਜਿਹੜੀ ਪਿੱਛੇ ਗੁਲਾਈ ਬਣਦੀ ਹੈ ਉਹਦੇ ਚ ਆਉਂਦੀ ਹੈ, ਉਹਦਾ ਨਹੀਂ ਕੋਈ ਪੈਸਾ ਦਿੱਤਾ ਹੈਗਾ।
ਜੀ, ਜੀ।
ਇੱਕ ਟੋਲ ਪਲਾਜ਼ਾ ਜਿੱਥੇ ਲੱਗਿਆ ਉੱਥੇ ਇੱਕ ਬੋਰ ਸੀਗਾ, ਇੱਕ ਜਾਮਣ ਸੀਗੀ, ਉਹਦਾ ਨਹੀਂ ਕੋਈ ਪੈਸਾ ਦਿੱਤਾ ਹੈਗਾ।
ਜੀ।
ਇਸ ਕਰਕੇ ਇਹ ਇਹਦਾ ਅਸੀਂ ਵਿਰੋਧ ਕਰ ਰਹੇ ਹਾਂਗੇ। ਤੇ ਕੱਲ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀਗੀ, ਉਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸੇ ਪਾਤੇ ਜੀ।
ਜੀ।
ਜਿਹੜਾ ਪੁਰਾਣਾ ਰੇਟ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਉਹ ਰੇਟ ਦੇ ਹਿਸਾਬ ਨਾਲ ਕੱਲ ਇਹ ਕਿਸਾਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਤੇ ਤਰਤਾਲੀ ਲੱਖ ਰੁਪਈਆ।
ਜੀ।
ਤੇ ਕਹਿੰਦੇ ਵੀ ਤੁਸੀਂ ਹੁਣ ਕਬਜ਼ਾ ਛੱਡ ਦਿਓ ਜੀ, ਅਸੀਂ ਸਾਨੂੰ ਕਬਜ਼ਾ ਲੈ ਲੈਣ ਦਿਓ। ਅਸੀਂ ਆਖਿਆ ਵੀ ਉਹ ਤਿੰਨ ਸਾਲ ਜਿਹੜੇ ਪਹਿਲਾਂ ਤੁਸੀਂ ਅ, ਪੈਸੇ ਰੇਟ ਦੇ ਹਿਸਾਬ ਨਾਲ ਪੈਸੇ ਪਾਏ ਨੇ, ਹੁਣ ਤਾਂ ਜ਼ਮੀਨਾਂ ਦੇ ਰੇਟ ਡਬਲ ਹੋ ਗਏ, ਹੁਣ ਉਹ ਪੈਸੇ ਹਿਸਾਬ ਨਾਲ ਅਸੀਂ ਜ਼ਮੀਨ ਕਿਵੇਂ ਛੱਡੀਏ ਭਲਾ?
ਜੀ।
ਤੁਸੀਂ ਉਦੋਂ ਤਿੰਨ ਸਾਲ ਸਾਨੂੰ ਪਹਿਲਾਂ ਪਾਉਣ ਦੇ ਪੈਸੇ, ਅਸੀਂ ਤੁਹਾਨੂੰ ਜ਼ਮੀਨ ਛੱਡਤੀ ਸੀ। ਜਦੋਂ ਪਹਿਲਾਂ ਬਾਕੀ ਅਸੀਂ ਪੰਜਾਹ ਵਿੱਘੇ ਜ਼ਮੀਨ ਛੱਡਤੀ, ਫਿਰ ਇਹ ਵੀ ਛੱਡ ਦਿੰਦੇ ਅਸੀਂ। ਇਸ ਕਰਕੇ ਕਹਿੰਦੇ ਸਾਤੋਂ ਨੰਬਰ ਦੀ ਮਿਸਟੇਕ ਰਹਿ ਗਈ ਜੀ, ਨੰਬਰ ਨਹੀਂ ਇਹ ਮਤਲਬ ਭੁੱਲ ਗਏ ਅਸੀਂ। ਫਿਰ ਜੇ ਭਲਾ ਤੁਹਾਡੀ ਨੰਬਰ ਦੀ ਮਿਸਟੇਕ ਰਹਿ ਗਈ, ਫਿਰ ਉਹ ਹਰਜਾਨਾ ਸਾਨੂੰ ਕਾਹਤੋਂ ਪਾਇਆ ਜਾਵੇ? ਇਸ ਕਰਕੇ ਇਹ ਲੜਾਈ ਹੈ। ਇਹਦੇ ਮਸਲੇ ਦੇ ਸੰਬੰਧ ਦੇ ਵਿੱਚ ਅਸੀਂ ਇਹ ਮਤਲਬ ਇਹ ਇਹਦਾ ਕੰਮ ਰੋਕਿਆ ਹੋਇਆ ਹੈਗਾ। ਇਹ ਓਨਾ ਚਿਰ ਕੰਮ ਨਹੀਂ ਚੱਲਣ ਦੇਵਾਂਗੇ ਜਿੰਨਾ ਚਿਰ ਇਸ ਜ਼ਮੀਨ ਦੇ ਜਿਹੜੇ ਪੈਸੇ ਉਹ ਬਣਦੇ ਡਬਲ ਪੈਸੇ ਨਹੀਂ ਦਿੱਤੇ ਜਾਣਗੇ, ਕਿਉਂਕਿ ਬੱਤੀ ਮਹੀਨਿਆਂ ਦਾ ਜੇ ਤਰਤਾਲੀ ਲੱਖ ਦਾ ਬੱਤੀ ਮਹੀਨਿਆਂ ਦਾ ਵਿਆਜ ਬਣਾਈਏ, ਲਗਭਗ ਵੀਹ ਲੱਖ ਰੁਪਇਆ ਵਿਆਜ ਦਾ ਬਣਦਾ ਹੈਗਾ। ਇਸ ਕਰਕੇ ਐਡਾ ਵੱਡਾ ਹਰਜਾਨਾ ਇਹ ਕਿਸਾਨਾਂ ਨੂੰ ਪਾਇਆ ਜਾ ਰਿਹਾ। ਇਹ ਕਿਸਾਨਾਂ ਦਾ ਕੋਈ ਦੋਸ਼ ਨਹੀਂ। ਇਸ ਕਰਕੇ ਸ- ਸਰਕਾਰ ਧੱਕਾ ਕਰ ਰਹੀ ਹੈ, ਇੱਥੇ ਦਾ ਪ੍ਰਸ਼ਾਸਨ ਧੱਕਾ ਕਰ ਰਿਹਾ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਤੁਹਾਡੇ ਅਹ, ਅਧਿਕਾਰੀਆਂ ਦੀ ਨਲਾਇਕੀ ਹੈਗੀ, ਜਿਨ੍ਹਾਂ ਨੇ ਨੰਬਰ 'ਚ ਮਿਸਟੇਕ ਕੀਤਾ, ਇਹ ਉਹਨਾਂ ਨੂੰ ਤੁਸੀਂ ਪੁੱਛੋ। ਇਸ ਕਰਕੇ ਫਿਰ ਇਹ ਕਿਸਾਨਾਂ ਦਾ ਦੋਸ਼ ਨਹੀਂ ਕੱਢਣਾ ਚਾਹੀਦਾ। ਸਾਨੂੰ ਬਣਦਾ ਮੁਆਵਜ਼ਾ ਦੇ ਕੇ ਤੇ ਰਾਹ ਲਵਾ ਕੇ ਸਾਡੇ ਇਹ ਪੈਸੇ ਦੇ ਕੇ ਤੇ ਤੁਸੀਂ ਰੋਡ ਕੱਢ ਸਕਦੇ ਹੋ ਉਹਦਾ। ਇਹ ਇਹ ਸਾਡਾ ਰੌਲਾ ਜੀ ਇਸ ਮਸਲੇ।
ਅੱਛਾ, ਸਾਡੇ ਨਾਲ ਜਿਹੜੇ ਆਪਣੇ ਪੀੜਤ ਕਿਸਾਨ ਨੇ ਉਹ ਵੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਸਰ ਜੀ, ਕੀ ਨਾਂ ਆਪਣਾ?
ਪ੍ਰਜੀਤ ਸਿੰਘ ਜੀ।
ਪ੍ਰਜੀਤ ਸਿੰਘ।
ਕਿ ਜਦੋਂ ਪਹਿਲੇ ਕਿਸਾਨਾਂ ਨੂੰ ਪੈਸੇ ਮਿਲੇ ਸੀ, ਉਸ ਵੇਲੇ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ?
ਸਾਨੂੰ ਉਸ ਵੇਲੇ ਪਤਾ ਤਾਂ ਇੱਦਾਂ ਲੱਗ ਗਿਆ ਸੀ ਵੀ ਇਹ ਜ਼ਮੀਨ ਜ਼ਿਆਦਾ ਐਕਵਾਇਰ ਕਰ ਰਹੇ ਨੇ। ਇਹ ਕਹੀ ਹੈ ਇਹਨਾਂ ਨੇ, ਪਰ ਸਾਨੂੰ ਦੱਸਿਆ ਨਹੀਂ। ਇਹ ਕਹਿੰਦੇ ਵੀ ਕੋਈ ਅਸੀਂ ਨੇ ਪੂਰੀ ਜ਼ਮੀਨ ਐਕਵਾਇਰ ਕਰੀ ਆ, ਉਨੇ ਦੀ ਸਾਨੇ ਪੈਸੇ ਪਾਏ ਨੇ ਤੁਹਾਨੂੰ। ਅਸੀਂ ਨੇ ਮੰਨਿਆ ਨਹੀਂ ਹੈਗਾ ਇਹਨਾਂ ਦੀ ਇੱਕ ਵੀ ਗੱਲ ਵੀ ਅਸੀਂ ਨੇ ਵੀ ਪੈਸੇ ਮਤਲਬ ਕਿ ਤੁਸੀਂ ਘੱਟ ਪਾ ਰਹੇ ਹੋ। ਇਹ ਫਿਰ ਵੀ ਕਹਿ ਦਿੰਦੇ ਤੇ ਵੀ ਅਸੀਂ ਤਾਂ ਪੂਰੇ ਪਾ ਰਹੇ ਹਾਂ ਪੈਸੇ। ਫਿਰ ਅਸੀਂ ਨੇ ਜਦੋਂ ਮਿਣਤੀ ਕਰਾਈ ਜ਼ਮੀਨ ਦੀ, ਅਸੀਂ ਨੇ ਮਿਣਤੀ ਕਰਕੇ ਦੇਖੀ, ਜ਼ਮੀਨ ਸਾਡੀ ਘਟੀ। ਕਹਿੰਦੇ ਵੀ ਚਲੋ ਤੁਹਾਡਾ ਮਹੀਨੇ ਤੱਕ ਪੈਸੇ ਪੈ ਜਾਣਗੇ, ਮਿੱਸਾ ਨੰਬਰ ਐਂ ਹੋ ਜਾਊਗਾ। ਮਹੀਨੇ ਦਾ ਦੋ ਮਹੀਨੇ ਪ੍ਰੋਸੈਸ ਕਰਕੇ ਤਿੰਨ ਮਹੀਨੇ ਤੇ ਲੈ ਗਏ, ਤਿੰਨ ਮਹੀਨੇ 'ਚ ਅੱਜ ਬੱਤੀ ਮਹੀਨੇ ਲਾਤੇ ਇਹਨਾਂ ਨੇ। ਬੱਤੀ ਮਹੀਨਿਆਂ ਬਾਅਦ ਪੈਸੇ ਪਾਏ ਨੇ। ਪਹਿਲਾਂ ਕੀ ਅੱਜ ਪਹਿਲਾਂ ਰੇਟ ਉਰੇ ਹੈਗਾ ਤੀ ਆ ਕਿੱਲੇ ਦਾ ਰੇਟ ਸੀਗਾ ਤੀਹ ਤੀਹ ਲੱਖ ਜੀ, ਅੱਜ ਹੋ ਗਿਆ ਤੀ ਆਹ ਸੱਠ ਲੱਖ ਹੋ ਗਿਆ। ਹੁਣ ਗਲਤੀ ਇਹਨਾਂ ਤੋਂ ਹੋਈ ਆ, ਸਾਡੇ ਤੋਂ ਕੋਈ ਗਲਤੀ ਨਹੀਂ ਹੋਈ। ਸਾਨੂੰ ਘਾਟੇ 'ਚ ਸਾਨੂੰ ਪਾ ਰਹੇ ਨੇਗੇ, ਸਾਨੂੰ ਇਹ ਸਾਨੂੰ ਇਹ ਪਰੇਸ਼ਾਨ ਕਰ ਰਹੇ ਨੇ।
ਅੱਛਾ, ਜਿੱਦਾਂ ਤੁਸੀਂ ਜ਼ਿਆਦਾ ਪੈਸੇ ਮੰਗ ਰਹੇ ਹੋ, ਜਿਹੜੇ ਤੁਹਾਡੇ ਹੋਰ ਜਿਨ੍ਹਾਂ ਨੂੰ ਉਸ ਵੇਲੇ ਪੈਸੇ ਮ- ਮਿਲੇ ਸੀ, ਅਗਰ ਉਹ ਤੁਹਾਡੇ ਖਿਲਾਫ ਆ ਜਾਂਦੇ ਨੇ ਤਾਂ ਫਿਰ ਤੁਸੀਂ ਕੀ ਕਹੋਗੇ?
ਉਹਨਾਂ ਨੂੰ ਤਾਂ ਪਹਿਲਾਂ ਪੈਸੇ ਮਿਲ ਗਏ, ਸਾਨੂੰ ਤਾਂ ਬੱਤੀ ਮਹੀਨੇ ਪੈਸੇ ਲੇਟ ਮਿਲੇ ਨੇ। ਬੱਤੀ ਮਹੀਨੇ ਇਹ ਵੀ ਹੁਣ ਧੱਕੇ ਨਾਲ ਇਹਨਾਂ ਨੇ ਅਕਾਊਂਟਾਂ 'ਚ ਸਾਡੇ ਪਾਏ ਨੇ। ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਪੈਸੇ ਉਸ ਦਿਨੇ ਪਾ ਲਓ। ਪਹਿਲਾਂ ਤਾਂ ਇਹਨਾਂ ਨੇ ਮਹੀਨੇ ਦਾ ਟਾਈਮ ਦਿੱਤਾ ਸੀ ਸਾਨੂੰ, ਮਹੀਨੇ ਤੱਕ ਪੈਸੇ ਪੈ ਜਾਣਗੇ। ਮਹੀਨੇ ਤੋਂ ਅੱਜ ਇਹਨਾਂ ਨੇ ਬੱਤੀ ਮਹੀਨੇ ਲਾਤੇ। ਫਿਰ ਮਤਲਬ ਬਚਦੀ ਰਾ ਜ਼ਮੀਨ ਨੂੰ ਜਿਹੜਾ ਰਸਤਾ ਚਾਹੀਦਾ ਸੀ ਉਹ ਰਸਤਾ ਨਹੀਂ ਲਾਇਆ। ਉਦੋਂ ਉਹ ਕਹੀ ਗਏ ਵੀ ਹਾਂ ਤਿੰਨ ਸਾਲ ਲੰਘਾਤੇ, ਅੱਜ ਕਹਿੰਦੇ ਵੀ ਲੱਗ ਜੂ ਰਸਤਾ, ਲੱਗ ਜੂ, ਤੁਸੀਂ ਪੈਸੇ ਐਂ ਕਰੋ ਵੀ ਇੱਧਰ ਇਹ ਵੀ ਤੁਹਾਡੇ ਪੈਸੇ ਬਣ ਜਾਣਗੇ, ਵੀ ਤੁਸੀਂ ਰਾਹ ਛੱਡ ਦਿਓ। ਅਸੀਂ ਛੱਡਤੀ ਤੀ ਜ਼ਮੀਨ। ਛੱਡਣ ਤੋਂ ਬਾਅਦ ਫਿਰ ਅਸੀਂ ਨੇ ਬਾਅਦ 'ਚ ਵਾਹੀ ਆ ਜ਼ਮੀਨ। ਵਾਹ ਕੇ ਫਿਰ ਇਹਨਾਂ ਨੇ ਫਿਰ ਇਹ ਮਤਲਬ ਕਾਗਜ਼ ਕਵਾਈ ਕਾਰਵਾਈ ਕਰਨ ਲੱਗ ਗਏ। ਉਹਨੂੰ ਕਰਦੇ ਕਰਾਉਂਦੇ ਅੱਜ ਬੱਤੀ ਮਹੀਨੇ ਲਾਤੇ ਇਹਨਾਂ ਨੇ, ਅਤੇ ਇਸ ਕਰਕੇ ਇਹਨਾਂ ਨੇ ਰਸਤਾ ਵੀ ਨਹੀਂ ਲਾਇਆ। ਹੁਣ ਕਹਿੰਦੇ ਨੇ ਪੈ ਧੱਕੇ ਨਾਲ ਪੈਸੇ ਪਾ ਕੇ ਵੀ ਜ਼ਮੀਨ ਛੱਡੋ, ਅਸੀਂ ਨੇ ਜ਼ਮੀਨ ਐਕਵਾਇਰ ਕਰਨੀ ਆ, ਰਸਤਾ ਤੁਹਾਨੂੰ ਫੇਰ ਲੱਗ ਜੂਗਾ।
ਹਾਂ ਜੀ, ਬਿਲਕੁਲ, ਪ੍ਰਧਾਨ ਜੀ ਨਾਲ ਵੀ ਗੱਲਬਾਤ ਕਰੀ ਤੇ ਜੋ ਪੀੜਤ ਨੇ ਬਾਈ ਉਹਨਾਂ ਨਾਲ ਵੀ ਗੱਲਬਾਤ ਕਰੀ। ਜਿਹੜਾ ਸਾਹਮਣੇ ਆਇਆ ਆਪਣੇ ਸਭ ਦੇ ਜੋ ਦਰਸ਼ਕ ਆ, ਉਹ ਵੀ ਆਪਣੀ ਸਲਾਹ ਸਾਨੂੰ ਪੱਕਾ ਦੇਣ। ਦੇਖੋ, ਇਹਨਾਂ ਦਾ ਕੋਈ ਇਹਦੇ ਵਿੱਚ ਮਿਸਟੇਕ ਨਹੀਂ, ਮਿਸਟੇਕ ਕਲੈਰੀਕਲ ਲਾ ਲਓ ਜਾਂ ਸਿਸਟਮ ਦੀ ਲਾ ਲਓ, ਉਹਨਾਂ ਦਾ ਦੋਸ਼ ਇਹਨਾਂ ਦੇ ਸਿਰ ਨਹੀਂ ਮੜਨਾ ਚਾਹੀਦਾ। ਸੋ ਇਹਨਾਂ ਨੂੰ ਬਣਦਾ ਹੱਕ ਦੇਣਾ ਚਾਹੀਦਾ ਹੈ। ਨਹੀਂ ਤਾਂ ਦੇਖੋ ਧਰਨੇ ਲੱਗਦੇ ਆ, ਤੁਹਾਡਾ ਕੰਮ ਰੁਕਿਆ ਹੋਇਆ ਹੈ। ਅਗਰ ਤੁਸੀਂ ਬਣਦਾ ਇਹਨਾਂ ਨੂੰ ਹੱਕ ਦਿਓਗੇ, ਆਪਣਾ ਕੰਮ ਕਰੋ ਤੇ ਫਤਿਹ ਹੈ ਕੰਮ, ਨਹੀਂ ਤਾਂ ਫਿਰ ਧਰਨੇ ਲੱਗਣਾ, ਇਹਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ, ਇੱਕ ਦਿਨ ਜਿੱਤ ਤਾਂ ਧਰਨੇ ਕਰਨ ਵਾਲਿਆਂ ਦੀ ਜਾਂ ਮੁਜ਼ਾਹਰੇ ਕਰਨ ਵਾਲਿਆਂ ਦੇ ਹੁੰਦੇ ਆ, ਕਿਉਂਕਿ ਉਹ ਕਦੇ ਵੀ ਜੋ ਮੁਜ਼ਾਹਰੇ ਜਾਂ ਧਰਨੇ ਦੇ ਵਿੱਚ ਹੁੰਦਾ ਹੈ, ਉਹ ਨਿਹੱਕਾ ਨਹੀਂ ਹੁੰਦਾ, ਉਹ ਆਪਣੇ ਹੱਕ ਲਈ ਲੜਦਾ ਹੈ। ਸੋ ਇਸ ਤਰ੍ਹਾਂ ਦੇ ਪਰਿਵਾਰਕ ਮੁੱਦੇ ਤੇ ਸਮਾਜ ਦੇ ਮੁੱਦੇ ਦੇਖਣ ਲਈ ਸਾਡੇ ਨਾਲ ਬਣੇ ਰਹੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।